ਸੰਗਰਾਂਦ ਨੂੰ ਇੱਥੇ ਵੱਡੇ ਦੀਵਾਨ ਸਜਦੇ ਹਨ। ਇੱਥੇ ਹਰ ਗੁਰਪੁਰਬ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸਵੇਰ ਸ਼ਾਮ ਕਥਾ kirtan ਦਾ ਪ੍ਰਵਾਹ ਚੱਲਦਾ ਹੈ। ਰਾਜੇ ਮਹਾਰਾਜਿਆਂ ਨੇ ਗੁਰੂ ਕੇ ਲੰਗਰ ਤੇ ਅਸਥਾਨ ਲਈ ਜਾਇਦਾਦ ਤੇ ਜਗੀਰਾਂ ਨਾਮ ਲਗਾਈਆਂ। ਸੰਨ ਉੱਨੀ ਸੌ ਪੰਜਾਹ ਈਸਵੀ ਤੋਂ ਇੱਥੇ ਦੀ ਸੇਵਾ ਗੁਰਦੁਆਰਾ ਇੰਟਰਿਮ ਬੋਰਡ ਨੇ ਸੰਭਾਲੀ ਅਤੇ ਹੁਣ ਨਵੰਬਰ ਉੱਨੀ ਸੌ ਉਣਾਹਠ ਈਸਵੀ ਤੋਂ ਪੈਪਸੂ ਪੰਜਾਬ ਇੱਕ ਹੋ ਜਾਣ ਕਰਕੇ ਇੱਥੇ ਦੀ ਜੋ ਸੇਵਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਭਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਇਸ ਦਾ ਪ੍ਰਬੰਧ ਅੱਜ ਦੇ ਸਮੇਂ ਦੇ ਵਿੱਚ ਕੀਤਾ ਜਾਂਦਾ ਹੈ। ਸੰਗਤਾਂ ਇੱਥੇ ਘੋੜਿਆਂ ਦੀ ਸੁੱਖਣਾ ਸੁੱਖ ਕੇ ਗੁਰਦੁਆਰਾ ਮੰਜੀ ਸਾਹਿਬ ਤੇ ਝਾੜੂ ਦੀ ਸੇਵਾ ਕਰਕੇ, ਚਾਦਰਾਂ ਭੇਟਾ ਕਰਕੇ ਮਨ ਭਾਉਂਦੀਆਂ ਮੁਰਾਦਾਂ ਪਾਉਂਦੀਆਂ ਹਨ। ਇਸ ਲਈ ਇਸ ਸਥਾਨ ਨੂੰ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਵੀ ਕਿਹਾ ਜਾਂਦਾ ਹੈ। ਅੱਜ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਨਾਭਾ ਦੇ। ਦਰਸ਼ਨ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।